ਆਇਆ ਮਾਮਾ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਟ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਟਾਂਗਰਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਸੁੱਖਾ ਡੇਅਰੀ ਫਾਰਮ ਤੋਂ ਅੱਜ ਦਾ ਤੁਹਾਨੂੰ ਸ਼ਾਟ ਵਿਖਾਵਾਂਗੇ ਛੇ ਨਗ ਗਾਵਾਂ ਦੇ ਵਿੱਚ। ਪਹਿਲਾ ਨੰਬਰ ਗਾਂ ਦੋਸਤੋ ਬਿਲਕੁਲ ਤਾਜੀ ਸੂਈ, ਬੱਚਾ ਇਹਨੇ ਵੱਛੀ ਦਿੱਤੀ ਜੇ। ਉਸ ਤੋਂ ਅੱਗੇ ਦੋਸਤੋ 2 ਨੰਬਰ ਗਾਂ, ਇਹ ਵੀ ਬਿਲਕੁਲ ਤਾਜੀ ਸੂਈ, ਤੇ ਮਗਰ ਬੱਚਾ ਜੇ ਵੱਛਾ। ਹਾਂਜੀ, 3 ਨੰਬਰ ਗਾਂ ਜਿਹੜੀ ਦੋਸਤੋ ਇਹ ਵੀ ਬਿਲਕੁਲ ਤਾਜੀ ਸੂਈ ਹੈ ਤੇ ਮਗਰ ਬੱਚਾ ਹੈਗਾ ਜੇ ਵੱਛੀ।
ਵੱਛੀ ਇਹਦੀ ਵੀ।
ਤੇ ਪਹਿਲਾ ਨੰਬਰ ਜਿਹੜੀ ਦੋਸਤੋ ਆਹ ਗਾਂ ਆ ਗਈ, ਇਹ ਦੋਸਤੋ ਗਾਂ ਪਹਿਲਾ ਸੂਆ ਸੂਈ ਹੈ, ਪਲੂਣ ਵੱਛੀ, ਚਾਰ ਦੰਦ, ਇਹਦੇ ਮਗਰ ਬੱਚਾ ਵੱਛਾ ਜੀ।
ਵੱਛਾ, ਵੱਛਾ, ਵੱਛਾ।
ਠੀਕ ਹੈ ਜੀ। ਇਸ ਤੋਂ ਅੱਗੇ ਦੋਸਤੋ ਇਹ ਆ ਗਈ 5 ਨੰਬਰ।
ਜਰਸੀ, ਐਰ ਸ਼ਹਿਰ ਜਰਸੀ।
ਐਰ ਸ਼ਹਿਰ ਦੇ ਨਾਲ ਕ੍ਰਾਸ, ਇਹਦੇ ਮਗਰ ਬੱਚਾ ਜੇ ਵੱਛੀ।
ਵੱਛੀ ਜਰਸੀ ਦੀ।
ਤੇ ਲਾਸਟ ਜਿਹੜੀ ਗਾਂ ਤੁਹਾਨੂੰ ਵਿਖਾਈ ਹੈ, ਇਹ ਵੀ ਦੋਸਤੋ ਸੂਆ ਦੂਜਾ ਸੂਈ ਹੈ, ਇਹਦੇ ਮਗਰ ਬੱਚਾ ਜੇ ਵੱਛਾ। ਛੇ ਨਗ ਹੈ, ਛੇਏ ਨਗ ਦੋਸਤੋ ਸੂਏ ਸਵਾਏ ਆ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ। ਫੁੱਲ ਵੀਡੀਓ ਇਹਨਾਂ ਗਾਵਾਂ ਦੀ ਬਣਾ ਲਈ ਹੈ, ਜਲਦ ਆਪਣੇ ਚੈਨਲ ਤੇ ਅਪਲੋਡ ਕਰ ਦਾਂਗੇ। ਵੀਰਾਂ ਨੂੰ ਬੇਨਤੀ ਆ, ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।